wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ। ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਕੋਟਲਾ ਬਿਜਲੀ ਘਰ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉੱਥੇ ਪਹੁੰਚੇ ਹੋਏ ਸੀ। ਤਾਂ ਤਸਵੀਰਾਂ ਵੀ ਉੱਥੋਂ ਦੀਆਂ ਸਾਹਮਣੇ ਆਈਆਂ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਸੰਬੋਧਨ ਵੀ ਕੀਤਾ ਗਿਆ, ਤੇ ਆਓ ਸੁਣਦੇ ਹਾਂ ਉਹ ਕੀ ਗੱਲਬਾਤ ਕਰਦੇ ਨੇ।
ਸਿੱਖਿਆ ਮਹਿਕਮਾ ਮਿਲਿਆ ਜੀ, ਸਭ ਤੋਂ ਔਖਾ ਮਹਿਕਮਾ ਸੀ, ਪਰ ਅੱਜ ਖੁਸ਼ੀ ਇਸ ਗੱਲ ਦੀ ਹੈ ਕਿ ਪੂਰੇ Punjab 'ਚ ਸਿੱਖਿਆ ਕ੍ਰਾਂਤੀ ਮਨਾਈ ਜਾ ਰਹੀ ਹੈ। ਮੈਂ ਆਪ ਜੀ ਦੇ ਸਕੂਲ ਦੇ ਵਿੱਚ ਆਇਆ ਸੀ। ਅਸੀਂ ਇੱਕ ਮੁਹਿੰਮ ਚਲਾਉਂਦੇ ਹਾਂ, ਸਾਡਾ ਐਮਐਲਏ ਸਾਡੇ ਵਿੱਚ, ਉਸ ਦੇ ਪ੍ਰੋਗਰਾਮ ਦੇ ਤਹਿਤ ਮੈਨੂੰ ਅੱਜ ਵੀ ਯਾਦ ਹੈ, ਸਕੂਲ ਬਹੁਤ ਬੇਢੰਗਾ ਜਿਹਾ, ਚਾਰ ਦੀਵਾਰੀ ਹੈ ਨਹੀਂ, ਬਹੁਤ ਬੁਰੀ ਹਾਲਤ ਸੀਗੀ। ਅੱਜ ਇਸ ਗੱਲ ਦੀ ਦੇਖ ਕੇ ਖੁਸ਼ੀ ਆਈ ਕਿ ਸਕੂਲ ਦਾ ਜਿਹੜਾ ਨਕਸ਼ਾ ਹੈ ਉਹ ਬਦਲਦਾ ਪਿਆ, ਨਵਾਂ ਸਰੂਪ ਆ ਰਿਹਾ ਤੇ ਹਜੇ ਤਾਂ ਸਿਰਫ 30% ਪੈਸਾ ਲੱਗਿਆ, 70% ਪੈਸਾ ਹਜੇ ਇਹਦੇ ਤੇ ਲੱਗਣਾ ਹੈ। ਤੇ ਅੱਜ ਅਸੀਂ ਇਹ ਵੀ ਅਨਾਉਂਸ ਕਰਤਾ ਕਿ ਜਿਹੜੀ ਰਹਿੰਦੀ ਚਾਰ ਦੀਵਾਰੀ ਹੈ ਉਸ ਨੂੰ ਵੀ ਜਲਦ ਤੋਂ ਜਲਦ ਠੀਕ ਕੀਤਾ ਜਾਵੇ। ਮੈਂ ਟੀਚਰ ਸਾਹਿਬ ਨੂੰ ਪੁੱਛਿਆ ਕਿ ਕਿਉਂ ਨਹੀਂ, ਉਹ ਕਹਿੰਦੇ ਸਾਨੂੰ ਆਸ ਹੀ ਨਹੀਂ ਸੀ, ਸਾਨੂੰ ਤਾਂ ਲੱਗਿਆ ਕਿ ਠੀਕ ਹੈ, ਕਿਉਂਕਿ ਅਸੀਂ ਪਿਛਲੀਆਂ ਸਰਕਾਰਾਂ ਨੇ ਇਦਾਂ ਇਸ ਮਹਿਕਮੇ ਨੂੰ ਚਲਾਇਆ ਕਿ ਹਜੇ ਤੱਕ ਵੀ ਬਹੁਤ ਸਾਰੇ ਟੀਚਰਸ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਇੰਨੀ ਗ੍ਰਾਂਟਾਂ ਆ ਸਕਦੀਆਂ। ਤਾਂ ਬਾਕੀ ਜਿਹੜੀ ਰਹਿੰਦੀ ਚਾਰ ਦੀਵਾਰੀ ਹੈ, ਹੈ ਤਾਂ ਹੈ, ਪਰ ਉਹ ਜਿੱਦਾਂ ਦੀ ਚਾਹੀਦੀ ਹੈ ਉਦਾਂ ਦੀ ਨਹੀਂ ਹੈ, ਉਸ ਦੇ ਵੀ ਪੈਸੇ ਤੇ 73 ਲੱਖ, 62 ਲੱਖ ਰੁਪਏ ਇੱਕ ਤੇ 7 ਲੱਖ ਰੁਪਏ ਬਾਉਂਡਰੀ ਵਾਲ, 70 ਲੱਖ ਰੁਪਇਆ ਇਕੱਲੇ ਸਕੂਲ ਨੂੰ, 40 ਲੱਖ ਰੁਪਇਆ ਤੁਹਾਡੇ ਗੁਆਂਢੀ ਸਕੂਲ ਨੂੰ, 1 ਕਰੋੜ 10 ਲੱਖ ਰੁਪਇਆ। ਤੇ ਹਜੇ ਇੱਥੇ ਅੰਤ ਨਹੀਂ, ਹਜੇ ਹੋਰ ਪੈਸੇ ਲਾਵਾਂਗੇ ਇਸ ਸਕੂਲ ਨੂੰ ਸ਼ਾਨਦਾਰ ਬਣਾਉਣਾ। ਮੇਨ ਰੋਡ ਤੇ ਸਕੂਲ ਹੈ ਤੇ ਇਸ ਸਕੂਲ ਨੂੰ ਅਸੀਂ 12ਵੀਂ ਤੱਕ ਕਰਨਾ ਹੈ, ਪਰ ਉਸ ਤੋਂ ਪਹਿਲਾਂ, 12ਵੀਂ ਤੱਕ ਕਰਨ ਤੋਂ ਪਹਿਲਾਂ ਇਸ ਸਕੂਲ ਦੀ ਬਿਲਡਿੰਗ ਜਿਹੜੀ ਹੈ ਉਹ ਐਨ ਚਮਕਦਾਰ ਤਿਆਰ ਹੋਵੇ, ਸਾਇੰਸ ਲੈਬਸ ਹੋਣ, ਉਹਦੇ ਲਈ ਅਸੀਂ ਹੋਰ ਗ੍ਰਾਂਟ ਜਾਰੀ ਕਰ ਰਹੇ ਹਾਂ ਤਾਂ ਕਿ ਅਗਲੇ ਸਾਲ ਤੋਂ ਅਸੀਂ ਸਕੂਲ ਨੂੰ ਪਲੱਸ 2 ਤੱਕ ਕਰ ਦਈਏ।
ਤੇ ਉਧਰ ਹੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਮੀਡੀਆ ਨੂੰ ਸੰਬੋਧਨ ਕੀਤਾ ਜਾਂਦਾ ਹੈ ਤੇ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ।
ਅੱਜ ਸਾਰਾ ਸਿਵਲ ਪ੍ਰਸ਼ਾਸਨ, ਅੱਜ ਸਾਰਾ ਪੁਲਿਸ ਦਾ ਪ੍ਰਸ਼ਾਸਨ, ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਗਣ ਸਾਰੇ ਅੱਜ ਦੀ ਇਸ ਮੀਟਿੰਗ 'ਚ ਭਾਗ ਲੈਣ ਆਏ ਸੀ। ਔਰ ਦੂਜੇ ਪਾਸੇ ਪੋਲੀਟੀਕਲ ਕਲਾਸ ਤੋਂ ਸਾਰੇ ਜਣੇ, ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਬ੍ਰਹਮ ਸ਼ੰਕਰ ਜਿੰਪਾ ਜੀ ਐਮਐਲਏ ਸਾਹਿਬਾਨ, ਕਰਨਵੀਰ ਸਿੰਘ ਘੁੰਮਣ ਐਮਐਲਏ ਸਾਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ ਬਦਰਜਾ ਹੋਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਐਸਐਸਪੀ ਹੁਸ਼ਿਆਰਪੁਰ, ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਾਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੁੱਧ ਦੇ ਅੰਦਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜਿਹੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ FIRਆਂ ਦਰਜ ਹੋਈਆਂ, ਇਹ ਪੂਰਾ ਵੇਰਵਾ ਅੱਜ ਇਸ ਦੀ ਮੀਟਿੰਗ 'ਚ ਹੋਇਆਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮੁਹਿੰਮ ਜਿਹੜੀ ਆ Punjab ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ, ਕੈਬਨਿਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ। ਮੇਰੇ ਕੋਲੇ ਪੰਜ ਡਿਸਟ੍ਰਿਕਟ ਸੀਗੇ। ਕਾਫੀ ਲੰਬੇ ਅਰਸੇ ਤੋਂ ਮੀਟਿੰਗ ਵੀ ਇਹ ਪੈਂਡਿੰਗ ਪਈ ਸੀ, ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਹੈਗੀ। ਸੋ ਹੁਸ਼ਿਆਰਪੁਰ ਦੇ SSP ਸਾਹਿਬਾਨ ਬਹੁਤ ਹੀ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ, DC ਸਾਹਿਬਾਨ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ। 91%, ਮੈਨੂੰ ਬੜਾ ਅੱਛਾ ਲੱਗਿਆ ਕਿ 91% ਕਨਵਿਕਸ਼ਨ ਰੇਟ ਆ, ਰੇਟ ਆਫ ਕਨਵਿਕਸ਼ਨ ਜਿਹੜਾ ਹੁਸ਼ਿਆਰਪੁਰ ਦਾ ਉਹ ਕਾਫੀ ਹਾਈ ਆ, 91% ਕਨਵਿਕਸ਼ਨ ਰੇਟ ਆ। ਇਹਦੇ ਨਾਲ ਹੀ ਹੁਣ ਤੱਕ ਲਗਭਗ 179 FIR, 179 FIR registered ਹੋਈਆਂ ਨੇਗੀਆਂ।
ਤੇ ਦੂਜੇ ਪਾਸੇ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਸੰਗਰੂਰ ਤੋਂ ਮੀਡੀਆ ਨੂੰ ਸੰਬੋਧਨ ਕੀਤਾ ਜਾਂਦਾ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਉਹਨਾਂ ਦੇ ਵੱਲੋਂ ਇੱਕ ਵੱਡੀ ਗੱਲ ਜਿਹੜੀ ਕਿ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਸੰਬੰਧੀ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਉਪਰੰਤ ਮੀਡੀਆ ਨੂੰ ਸੰਬੋਧਨ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਸੰਗਰੂਰ ਤੋਂ ਮੀਡੀਆ ਨੂੰ ਸੰਬੋਧਨ ਕੀਤਾ ਜਾਂਦਾ ਹੈ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਡਾਕਟਰ ਬਲਬੀਰ ਸਿੰਘ।
ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਂ-ਬਾਪ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀਗੇ ਵੀ ਚਲੋ ਨਸ਼ਿਆਂ ਤੋਂ ਬਚ ਜਾਏਗਾ। ਬਾਹਰ ਦੇ ਹਾਲਤ ਬਹੁਤ ਬਦਤਰ ਹੈ ਤੇ Punjab ਨੂੰ ਨਸ਼ਾ ਮੁਕਤ ਕਰਕੇ ਸਿਹਤ ਭਰਪੂਰ ਬਣਾਉਣਾ, ਰੰਗਲਾ Punjab ਬਣਾਉਣਾ ਔਰ ਰੁਜ਼ਗਾਰ ਭਰਪੂਰ ਹੋਏਗਾ ਤਾਂ ਇਹ ਬਣਾਉਣਾ, ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ। ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ। ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਜੇ ਕੋਈ ਟੀਕੇ ਲਾਉਂਦਾ ਤਾਂ ਉਹਨੂੰ ਚਾਹੇ ਅਸੀਂ ਲਿਕੁਇਡ ਮੈਥਾਡੋਨ ਜਾਂ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਉਣਾ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਉਹਦੇ 'ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਅਸੀਂ, ਯੋਗਾ ਕਰਾਉਣਾ, ਮੈਡੀਟੇਸ਼ਨ ਸਿਖਾਉਣੀ ਹੈ, ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ, ਉਹਨੂੰ ਪੁੱਛਣਾ। ਉਹਦੇ ਵਾਸਤੇ ਇੱਕ ਤਾਂ ਅਸੀਂ ਆਪਣੀ ਜਿਹੜੀ ਕਪੈਸਿਟੀ ਆ ਉਹਨੂੰ ਇਨਹਾਂਸ ਕਰ ਰਹੇ ਹਾਂ ਜੀ। ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ ਸੰਗਰੂਰ ਦੇ ਵਿੱਚ ਬਹੁਤ ਜ਼ਿਆਦਾ ਲਿਮਟਿਡ ਕਪੈਸਿਟੀ ਸੀ। ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗਵਰਨਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਆ ਸਰਕਾਰੀ ਤੇ 15 ਰੈੱਡ ਕਰਾਸ ਤੇ 25 ਸਾਡੇ ਕੋਲੇ ਜਿਹੜੇ ਡੀ ਐਡਿਕਸ਼ਨ ਦੇ ਜਿਹੜੇ ਸੀਗੇ ਉਹ ਬੈੱਡਸ ਅਵੇਲੇਬਲ ਸੀਗੇ ਜੀ। ਪ੍ਰਾਈਵੇਟ ਜਿਹੜੇ 7 ਬੰਦੇ ਆ ਉਹ ਉਹਨਾਂ ਕੋਲੇ ਮਤਲਬ ਬਣਦੇ 60 60 ਕੁ ਉਹਨਾਂ ਕੋਲੇ ਸੀਗੇ। ਇਹ 95 ਔਰ ਉਹਦੇ ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮਸ, ਜੋ ਇੱਕ NGO ਚਲਾਉਂਦੀ ਆ, ਅਕਾਲ ਵਾਲੇ ਚਲਾਉਂਦੇ, ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ, ਬੜੂ ਸਾਹਿਬ ਵਾਲੇ ਉਹ। ਤੇ ਹੁਣ ਅਸੀਂ ਇਹਦੇ ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ, ਇੱਕ ਭਵਾਨੀਗੜ੍ਹ ਚ, ਇੱਕ ਸੰਗਰੂਰ ਚ, 100 ਬੈੱਡ ਉਹ ਐਡ ਕੀਤੇ ਆ। ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਹੈਬ ਸੈਂਟਰ ਹੈ, 50 ਬੈੱਡ ਉਹ ਕਨਵਰਟ ਕਰਤੇ ਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜ੍ਹੇ ਜਿਹੇ ਬੈੱਡ ਅਸੀਂ ਐਡ ਕਰਕੇ ਇਹਦੇ ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ 2.5 ਗੁਣਾ ਕਪੈਸਿਟੀ ਜਿਹੜੀ ਡੀ ਐਡਿਕਸ਼ਨ ਦੀ ਕੀਤੀ ਹੈ। ਇੱਕ ਅਸੀਂ ਬਹੁਤ ਵੱਡਾ ਰੀਹੈਬ ਸੈਂਟਰ ਜਿਹਦੇ ਵਿੱਚ 150 ਤੋਂ 200 ਬੈੱਡਸ ਹੋਣਗੇ, ਉਹ ਸਾਡੀ ਦੋ ਜਗ੍ਹਾ ਗੱਲ ਚੱਲਦੀ ਹੈ, ਚਾਹੇ ਅਸੀਂ PGI ਦੇ ਸੈਂਟਰ ਨਾਲ ਜੇ ਉਹ ਮੰਨਦੇ ਆ, ਅਦਰਵਾਈਜ਼ ਅਸੀਂ ਜਿਹੜਾ ਅਕਾਲ ਹਸਪੀਟਲ ਉਹਨਾਂ ਦੇ ਨਾਲ ਜਾਂ ਹੋਰ ਵੀ ਸਾਡੇ ਕੋਲੇ ਤਿੰਨ ਚਾਰ ਆਪਸ਼ਨਸ ਹੈਗੀਆਂ।
ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਿਲਿਟੇਸ਼ਨ, ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ, 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ, ਖੇਤੀਬਾੜੀ ਤੇ ਆਧਾਰਿਤ ਹੋਣਗੇ, IT based ਹੋਣਗੇ, ITI ਦੇ ਨਾਲ ਸੰਬੰਧਿਤ ਹੋਣਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਮੀਡੀਆ ਨੂੰ ਸੰਬੋਧਨ ਕੀਤਾ ਗਿਆ ਤੇ ਆਪਣੀਆਂ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਅਹਿਮ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਇੱਕ ਦੋ ਚੀਜ਼ਾਂ ਨੇ ਇਹਦੇ ਵਿੱਚ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਪਿੰਡਾਂ ਦੇ ਵਿੱਚ ਗਏ। ਤੇ ਦੂਸਰੀ ਗੱਲ ਇਹ ਕਿ ਜਿਸ ਤਰ੍ਹਾਂ ਵਖਰੇਵਿਆਂ ਦੀ ਗੱਲ ਕੀਤੀ ਹੈ, ਭਾਈ ਚਾਂਦ ਜੀ, ਭਾਈ ਅਫਜ਼ਲ ਜੀ ਇੱਥੇ ਆ ਕੇ ਹਰਿਮੰਦਰ ਸਾਹਿਬ ਜਿਹੜਾ ਕੀਰਤਨ ਕਰਦੇ ਸਨ। ਅੱਜ ਉਹੋ ਜਿਹਾ ਕਲਾਵਾ ਜਿਹੜਾ ਧਰਮ ਦਾ ਉਹ ਨਹੀਂ ਰਿਹਾ, ਕੀ ਛੋਟਾ ਹੋ ਗਿਆ, ਬ੍ਰੈਕਟ ਛੋਟਾ ਹੋ ਗਿਆ ਜਾਂ ਕੀ ਕਿੱਦਾਂ ਸਮਝਦੇ ਹੋ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਸਿੱਖ ਰਹਿਤ ਮਰਿਆਦਾ ਵਾ ਸਾਡੀ। ਕੋਈ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਸਾਡੇ ਸਥਾਨ 'ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਵਾ, ਉਹ ਹੈਗਾ ਸਿੱਖ ਹੀ ਕਰ ਸਕਦਾ। ਹਾਂ, ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ, ਪਰ ਆ ਚਰਨਜੀਤ ਸਿੰਘ ਹੋਣੀ ਬੈਠੇ, ਇਹਨਾਂ ਨੂੰ ਵੀ ਪਤਾ ਵਾ ਵੀ ਕੁਛ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ, ਉਹਨਾਂ ਕਰਕੇ ਕੋਈ ਵੀ, ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਵੀ ਨਹੀਂ ਇਹ ਪ੍ਰਵਾਨ ਨਹੀਂ ਹੈਗਾ। ਇੱਦਾਂ ਬੰਦੇ ਦਾ ਰਹਿਣ ਸਹਿਣ, ਬੰਦੇ ਦਾ ਜੀਵਨ ਢੰਗ, ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ, ਇਹ ਹੈਗਾ। ਦੂਜੀ ਗੱਲ, ਠੰਡੇ ਬੁੱਲੇ ਆ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬੜੇ ਚੰਗੇ ਨਤੀਜੇ ਦਿਸਣਗੇ। ਠੰਡੇ ਬੁੱਲੇ ਇਹੋ ਹੀ ਆ ਵੀ ਪਿੰਡ ਪਿੰਡ ਸੰਗਤਾਂ ਗੁਰਦੁਆਰਿਆਂ 'ਚ ਗਿਣਤੀ ਵਧਾ ਰਹੀਆਂ ਵਾ, ਗੁਰੂ ਕੋਲ ਬਹਿ ਰਹੀਆਂ ਵਾ, ਇੱਕ ਦੂਜੇ ਦੀ ਮਦਦ ਲਈ ਉਹ ਗੱਲ ਕਰ ਰਿਹਾ ਵੀ ਅਸੀਂ ਸਿੱਖ ਹੋ ਕੇ ਦੂਜੇ ਕਿਸੇ ਲੋੜਵੰਦ ਦੀ, ਕਿਸੇ ਲੋੜਵੰਦ ਦਾ ਹੀ ਮੈਂ ਜ਼ਿਕਰ ਕਰਦਾ, ਉਹ ਆਪਾਂ ਕਰਾਂਗੇ। ਤੋ ਹੌਲੀ ਹੌਲੀ ਹੁਣ ਇੱਕਦਮ ਆਪਾਂ ਮਧਾਣੀ ਪਾਈਏ ਤੇ ਉਹ ਮੱਖਣ ਤੇ ਉਹ ਝੱਟ ਨਿਕਲ ਆਉਂਦਾ। ਪਰ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਨੇ ਆਖਿਆ ਸੀ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ ਸਿੱਖੀ, ਖੰਡੇ ਦੀ ਧਾਰ ਤੇ ਚੱਲਣ ਦੇ ਬਰਾਬਰ। ਗੁਰੂ ਨੇ ਐਵੇਂ ਨਹੀਂ ਕਿਹਾ। ਸਾਡਾ ਕੰਮ ਆ ਚੱਲਣਾ, ਫਲ ਦੇਣਾ ਗੁਰੂ ਦਾ ਕੰਮ ਆ, ਤੇ ਮੈਨੂੰ ਗੁਰੂ ਤੇ ਭਰੋਸਾ ਵਾ ਕਿ ਗੁਰੂ ਪਾਤਸ਼ਾਹ ਚੰਗਾ ਫਲ ਦੇਣਗੇ, ਕਿਉਂਕਿ ਸਾਡੀ ਨੀਅਤ ਸਿਰਫ ਪੰਥ ਦੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।
ਅਕਸ਼ੇ 2 ਦੀ ਫਿਲਮ ਕੇਸਰੀ 2 ਨੂੰ ਦਰਸ਼ਕਾਂ ਦਾ ਬੇਹੱਦ ਪਿਆਰ ਮਿਲ ਰਿਹਾ ਹੈ। ਦਰਸ਼ਕ ਜਿਹੜੇ ਕਿ ਫਿਲਮ ਦੇਖਣ ਉੱਥੇ ਪਹੁੰਚ ਰਹੇ ਨੇ ਤੇ ਦਸਤਾਰਾਂ ਸਜਾ ਕੇ ਉੱਥੇ ਫਿਲਮ ਦੇਖਣ ਲਈ ਪਹੁੰਚ ਰਹੇ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਾਲੀਵੁੱਡ ਖਿਡਾਰੀ ਅਕਸ਼ੇ ਕੁਮਾਰ ਦੀ ਫਿਲਮ ਕੇਸਰੀ ਚੈਪਟਰ 2 ਨੇ ਆਪਣੇ ਪਹਿਲੇ ਵੀਕਐਂਡ ਤੇ ਵੀ 3 ਦਿਨਾਂ ਦੇ ਵਿੱਚ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 30 ਕਰੋੜ ਰੁਪਏ ਦੀ ਕਮਾਈ ਕੀਤੀ ਤੇ ਫਿਲਮ ਕੇਸਰੀ ਚੈਪਟਰ 2 ਵਕੀਲ ਅਤੇ ਭਾਰਤੀ ਰਾਸ਼ਟਰੀ ਕਾਂਗਰਸ ਦੇ ਸਾਬਕਾ ਪ੍ਰਧਾਨ ਸੀ ਸ਼ੰਕਰਨ ਨਾਇਰ ਦੇ ਜੀਵਨ ਤੇ ਆਧਾਰਿਤ ਹੈ, ਜਿਨ੍ਹਾਂ ਨੇ ਜਲਿਆਂਵਾਲਾ ਬਾਗ ਕਤਲੇਆਮ ਦੇ ਪਿੱਛੇ ਦੀ ਸੱਚਾਈ ਦੇ ਲਈ ਲੜਾਈ ਲੜੀ ਸੀ। ਇਸ ਫਿਲਮ ਦੇ ਵਿੱਚ ਅਕਸ਼ੇ ਕੁਮਾਰ ਨੇ ਸੀ ਸ਼ੰਕਰਨ ਦੀ ਭੂਮਿਕਾ ਨੂੰ ਨਿਭਾਇਆ, ਜੋ ਜਲਿਆਂਵਾਲਾ ਬਾਗ ਕਤਲੇਆਮ ਦੀ ਸੱਚਾਈ ਨੂੰ ਬੇਨਕਾਬ ਕਰਨ ਦੇ ਲਈ ਬ੍ਰਿਟਿਸ਼ ਰਾਜ ਵਿਰੁੱਧ ਲੜਦਾ ਹੈ। ਉੱਥੇ ਹੀ ਆਰ ਮਾਧਵਨ ਵਕੀਲ ਨੇਵਿਲ ਮੈਕਿਨਲੇ ਦੀ ਭੂਮਿਕਾ ਦੇ ਵਿੱਚ ਹਨ, ਜਦੋਂ ਕਿ ਅਨੰਨਿਆ ਪਾਂਡੇ ਨੇ ਵਕੀਲ ਦਿਲਜੀਤ ਗਿੱਲ ਦੀ ਭੂਮਿਕਾ ਨਿਭਾਈ ਹੈ। ਤਾਂ ਇਸ ਫਿਲਮ ਨੂੰ ਦਰਸ਼ਕਾਂ ਦਾ, ਲੋਕਾਂ ਦਾ ਬੇਹੱਦ ਪਿਆਰ ਮਿਲ ਰਿਹਾ ਤੇ ਲੋਕ ਇਸ ਫਿਲਮ ਨੂੰ ਦੇਖਣ ਦੇ ਲਈ ਵੀ ਦਸਤਾਰਾਂ ਸਜਾ ਕੇ ਪਹੁੰਚ ਰਹੇ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਕਿ ਤੁਸੀਂ ਦੇਖ ਵੀ ਸਕਦੇ ਹੋ। ਤਾਂ ਬਿਲਕੁਲ ਕੇਸਰੀ ਚੈਪਟਰ 2 18 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਇਸ ਫਿਲਮ ਨੂੰ ਦਰਸ਼ਕਾਂ ਅਤੇ ਆਲੋਚਕਾਂ ਦੇ ਵੱਲੋਂ ਸਕਾਰਾਤਮਕ ਹੁੰਗਾਰਾ ਮਿਲਿਆ। ਇਹ film Dharma production, Leo Media Collective ਅਤੇ ਕੇਪ ਆਫ ਗੁੱਡ ਫਿਲਮਜ਼ ਦੁਆਰਾ ਬਣਾਈ ਗਈ ਹੈ। ਟ੍ਰੇਡ ਵੈਬਸਾਈਟ ਸੈਕਨਲਿਕ ਦੀ ਰਿਪੋਰਟ ਦੇ ਅਨੁਸਾਰ ਫਿਲਮ ਕੇਸਰੀ ਚੈਪਟਰ 2 ਨੇ ਪਹਿਲੇ ਦਿਨ ਭਾਰਤੀ ਬਾਜ਼ਾਰ ਦੇ ਵਿੱਚ 7.75 ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਤਾਂ ਬਿਲਕੁਲ ਵੱਡੇ ਪੱਧਰ ਤੇ ਫਿਲਮ ਲੋਕਾਂ ਦਾ ਮਨ ਮੋਹ ਰਹੀ ਹੈ, ਤਾਂ ਲੋਕਾਂ ਦੇ ਵੱਲੋਂ ਵੀ ਬੇਹੱਦ ਇਸ ਨੂੰ ਪਿਆਰ ਦਿੱਤਾ ਜਾ ਰਿਹਾ, ਦੇਖਣ ਦੇ ਲਈ ਪਹੁੰਚ ਰਹੇ ਨੇ। ਤੇ ਖਾਸ ਤੌਰ ਤੇ ਦੇਖਣ ਵਾਲੀ ਗੱਲ ਇਹ ਹੈ ਕਿ ਦਸਤਾਰਾਂ ਸਜਾ ਕੇ ਇਸ ਫਿਲਮ ਨੂੰ ਜਿਹੜੇ ਕਿ ਲੋਕ ਦੇਖ ਰਹੇ ਨੇ। ਤੇ ਉਧਰ ਹੀ ਵਾਇਰਲ ਚੈਟ ਮਾਮਲੇ ਨੂੰ ਲੈ ਕੇ ਡੀਆਈਜੀ ਅਸ਼ਵਨੀ ਕਪੂਰ ਦੇ ਵੱਲੋਂ ਇੱਕ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਬੀਤੇ ਦਿਨ ਇੱਕ ਗਰੁੱਪ ਦੀ ਚੈਟ ਵਾਇਰਲ ਹੋਈ, ਜਿਸ ਦਾ ਨਾਮ ਵਾਰਿਸ Punjab ਮੋਗਾ ਦੱਸਿਆ ਜਾ ਰਿਹਾ ਹੈ। ਇਸ ਚੈਟ ਦੇ ਵਿੱਚ ਬਹੁਤ ਸਾਰੇ ਲੋਕ ਜੋ ਚੈਟਿੰਗ ਦੌਰਾਨ ਧਮਕੀਆਂ ਭਰੇ ਲਹਿਜੇ ਵਿੱਚ ਗੱਲਾਂ ਕਰ ਰਹੇ ਸਨ ਤੇ ਇਸ ਦੌਰਾਨ ਕੁਝ ਕੇਂਦਰੀ ਮੰਤਰੀਆਂ ਦੇ ਨਾਮ ਲਏ ਜਾ ਰਹੇ ਸਨ ਤੇ ਉਹਨਾਂ ਦੇ ਲਈ ਧਮਕੀ ਭਰੀ ਭਾਸ਼ਾ ਦੀ ਵਰਤੋਂ ਕੀਤੀ ਗਈ ਸੀ। ਤੇ ਇਸ ਮੱਦੇਨਜ਼ਰ ਹੀ ਉਹਨਾਂ ਦੇ ਵੱਲੋਂ ਹੋਰ ਵੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਡੀਆਈਜੀ ਅਸ਼ਵਨੀ ਕਪੂਰ।
ਇਹਦੇ 'ਚ ਜੀ ਜਿਵੇਂ ਕੱਲ੍ਹ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp chat ਜਿਹੜੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ Punjab ਦੇ akali dal ਮੋਗਾ ਦੇ ਨਾਮ ਤੋਂ, ਜਿਹਦੇ 'ਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅੰਮ੍ਰਿਤਪਾਲ ਦੀ ਵਿਧਾਨ ਦੇ ਉੱਤੇ ਰੋਸ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਘੇ ਜਿਹੜੇ ਰਾਜਨੀਤਿਕ ਨੇਤਾ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ, ਉਹਨਾਂ ਦੇ ਜਿਹੜੇ ਵਿਰੋਧੀ ਹੈ, ਉਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਚੈਟ 'ਚ ਗੱਲ ਚੱਲ ਰਹੀ ਸੀ। ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ FIR cyber ਥਾਣੇ 'ਚ ਅੱਜ ਮਾਰਨਿੰਗ 'ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਕਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸੀਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ, ਉਹਨਾਂ ਨੂੰ ਅਰੈਸਟ ਕਰਾਂਗੇ। Punjab police ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ 'ਚ ਭੰਗ ਨਹੀਂ ਹੋਣ ਦੇਵਾਂਗੇ Punjab ਦਾ ਔਰ ਇਹ ਇਨਸ਼ੋਰ ਕਰਦੇ ਹਾਂ ਜਿਹੜੇ ਵੀ ਕੋਈ ਫਿਰਕਾ ਪ੍ਰਸਤੀ ਔਰ ਇਹੋ ਜਿਹੀ ਹਰਕਤ ਕਰੇਗਾ, ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬਣਦੀ ਜਿਹੜੀ ਕਾਰਵਾਈ ਹੈ ਉਸ 'ਚ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਭ ਕਿਹੜੇ ਕਿਹੜੇ?
ਤੇ ਕਰਦੇ ਹਾਂ ਅਗਲੀ ਖਬਰ ਦਾ। ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੰਜਵੀਂ NRI online meeting ਕੀਤੀ ਗਈ ਹੈ। ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੰਜਵੀਂ ਆਨਲਾਈਨ NRI ਮਿਲਣੀ ਜਿਹੜੀ ਕਿ ਮੀਟਿੰਗ ਕੀਤੀ ਗਈ ਹੈ, ਖਾਸ ਤੌਰ ਤੇ ਉਹਨਾਂ ਪੰਜਾਬੀਆਂ ਲਈ ਜੋ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ, ਉਹਨਾਂ ਦੀ ਕੋਈ ਸਮੱਸਿਆ ਹੈ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਸ ਦਾ ਤੁਰੰਤ ਹੱਲ ਵੀ ਕੱਢਿਆ ਜਾਂਦਾ ਹੈ। ਤੇ ਉਹਨਾਂ ਦੇ ਵੱਲੋਂ ਇਸ ਮੀਟਿੰਗ ਨੂੰ ਸਿਰੇ ਚਾੜਿਆ ਗਿਆ ਤੇ ਆਓ ਦੇਖਦੇ ਹਾਂ ਇਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ।
ਹੂੰ ਹੂੰ
On the other side.
ਨਹੀਂ, ਉਹ ਠੀਕ ਹੈ ਭੈਣ ਜੀ, ਮੈਂ ਤੁਹਾਡੇ ਦਰਦ ਨੂੰ ਜਿਹੜਾ ਸਮਝਦਾ। ਦੇਖੋ, ਤੁਸੀਂ ਆਪ ਹੀ ਦੱਸਿਆ ਜਦੋਂ ਤੁਸੀਂ ਆਏ ਸੀਗੇ, ਮੈਂ ਡੀਸੀ ਗੁਰਦਾਸਪੁਰ, ਬਹੁਤ ਵਧੀਆ ਸਾਡੇ ਡੀਸੀ ਸੀਗੇ, ਉਹਨਾਂ ਨੂੰ ਕਹਿ ਕੇ ਤੁਹਾਡਾ ਮਾਮਲਾ ਜਿਹੜਾ ਹੱਲ ਕਰਾਇਆ। ਪਰ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਕਿ ਉੱਪਰਲੀ ਕੋਰਟ 'ਚ ਅਗਲਾ ਅਪੀਲ 'ਚ ਚੱਲ ਗਿਆ, ਸਮਝ ਲਓ ਕਿ ਨਹੀਂ ਗੱਲ। ਉਹ ਜਲੰਧਰ ਮੇਰਾ ਖਿਆਲ ਕਮਿਸ਼ਨਰ ਸਾਹਿਬ ਦੇ ਅਪੀਲ ਹੋਊਗੀ ਤੁਹਾਡੀ। ਜਦੋਂ ਵੀ ਤੁਹਾਡੀ ਅਪੀਲ ਦਾ ਨਿਪਟਾਰਾ ਹੋ ਜਾਂਦਾ, ਤੁਸੀਂ ਮੈਨੂੰ ਦੁਬਾਰਾ ਦੱਸਣਾ। ਜੋ ਵੀ ਤੁਸੀਂ ਕਹੋਗੇ ਤੁਹਾਡੀ ਅਸੀਂ ਮਦਦ ਕਰਾਂਗੇ, ਦੁਬਾਰਾ ਤੁਹਾਡਾ ਕਬਜ਼ਾ ਦਵਾ ਦਾਂਗੇ, ਤੁਹਾਨੂੰ ਦਿਲ ਛੱਡਣ ਦੀ ਲੋੜ ਨਹੀਂ ਕੋਈ। ਜਿੰਨਾ ਚਿਰ ਤੱਕ ਕੋਰਟ ਦੇ ਵਿੱਚ ਆ, ਓਨਾ ਚਿਰ ਤੱਕ ਸਰਕਾਰ ਕੋਈ ਵਿੱਚ ਜਿਹੜਾ ਉਹ ਮਦਦ ਨਹੀਂ ਕਰ ਸਕਦੀ। ਪਰ ਜਿੱਦਣ ਤੁਹਾਡਾ ਫੈਸਲਾ ਹੋ ਗਿਆ, ਮੈਨੂੰ ਤੁਸੀਂ ਕਾਲ ਕਰ ਦੇਣੀ ਆ, ਮੈਂ ਤੁਹਾਡਾ ਮਸਲਾ ਜਿਹੜਾ ਬਾਕੀ ਜਿਹੜਾ ਕੋਈ ਕਬਜ਼ਾ ਕੁਬਜ਼ਾ ਦੁਬਾਰਾ ਜੇ ਦਵਾਉਣਾ ਹੋਇਆ ਤੇ ਮੈਂ ਐਸਐਸਪੀ ਗੁਰਦਾਸਪੁਰ ਨੂੰ ਕਹਿ ਕੇ ਕਰਾ ਦੂੰਗਾ।
Sir, ਜਿਵੇਂ ਹੁਣ ਇਹ ਕੇਸ ਦਾ ਕਬਜ਼ਾ ਤੇ ਸਾਡੇ ਹੈਗਾ ਵਾ, ਪਰ ਜਦੋਂ ਆ ਸਟੇ ਟੁੱਟਦਾ ਸਰ, ਆ 28 ਅਪ੍ਰੈਲ ਨੂੰ ਦੁਬਾਰਾ ਸੁਣਵਾਈ ਹੈਗੀ ਹੈ ਸਰ ਜਲੰਧਰ ਕੋਰਟ ਦੇ ਵਿੱਚ, ਮੇਰੇ ਮਦਰ ਜਾਣਗੇ ਤੇ ਸਰ ਜੇ ਸਟੇ ਟੁੱਟਦਾ ਹੈ ਤੇ ਤੁਹਾਡਾ ਇਹਦਾ ਮਤਲਬ ਇਹ ਨਿਕਲਦਾ ਕਿ ਉਹ ਕਬਜ਼ਾ ਦੁਬਾਰਾ ਸਾਨੂੰ ਲੈਣਾ ਪਏਗਾ ਸਰ?
ਨਹੀਂ, ਨਹੀਂ ਲੈਣਾ ਪੈਂਦਾ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਮੈਂ ਤੁਹਾਡੇ ਨਾਲ ਆ, ਤੁਹਾਡਾ ਇੱਥੋਂ ਨਿਬੜ ਜੂ ਕੰਮ, ਤੁਸੀਂ ਮੈਨੂੰ ਕਾਲ ਕਰਨੀ ਆ ਬਸ, ਤੁਹਾਨੂੰ ਕੋਈ ਤੰਗੀ ਨਹੀਂ ਆਉਣ ਦਿੰਦੇ।
ਤਾਂ ਉਧਰ ਹੀ ਮੌਸਮ ਨੂੰ ਲੈ ਕੇ ਵੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤਾਂ ਇਹਨਾਂ ਦਿਨਾਂ ਤੋਂ ਹਨੇਰੀ ਵਰਗਾ ਮੌਸਮ ਹੋਇਆ ਹੋਇਆ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਪਰ ਮੁੜ ਤੋਂ ਹੁਣ ਗਰਮੀ ਦਾ ਅਹਿਸਾਸ ਹੋਣ ਲੱਗ ਪਿਆ, ਪਾਰਾ ਜਿਹੜਾ ਕਿ ਵਧਣਾ ਸ਼ੁਰੂ ਹੋ ਗਿਆ। Punjab ਦਾ ਮੌਸਮ ਇੱਕ ਵਾਰ ਫਿਰ ਤੋਂ ਜਿਹੜਾ ਕਿ ਬਦਲਦਾ ਹੋਇਆ ਨਜ਼ਰ ਆ ਰਿਹਾ, ਕਰਵਟ ਲੈ ਲਈ ਹੈ। ਪਿਛਲੇ ਕੁਝ ਦਿਨਾਂ ਤੋਂ ਮੀਂਹ, ਹਨੇਰੀ ਅਤੇ ਗੜੇਮਾਰੀ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੋਈ ਸੀ, ਪਰ ਇਸ ਸਭ ਦੇ ਚੱਲਦਿਆਂ ਹੁਣ ਪੱਛਮੀ ਪ੍ਰਭਾਵ ਦਾ ਅਸਰ ਸੀ, ਹੁਣ ਇਸ ਦਾ ਅਸਰ ਹੌਲੀ-ਹੌਲੀ ਖਤਮ ਹੋ ਰਿਹਾ ਤੇ Punjab ਵਿੱਚ ਇੱਕ ਵਾਰ ਫਿਰ ਗਰਮੀ ਵਧਣ ਲੱਗ ਪਈ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਤਾਪਮਾਨ ਦੇ ਵਿੱਚ 0.6 ਡਿਗਰੀ ਵਾਧਾ ਹੋਇਆ ਤੇ ਇਸ ਵੇਲੇ ਸੂਬੇ ਦਾ ਤਾਪਮਾਨ ਆਮ ਨਾਲੋਂ 2.3 ਡਿਗਰੀ ਹੈ ਵੱਧ ਹੈ ਤੇ ਫਰੀਦਕੋਟ ਦੇ ਵਿੱਚ ਤਾਪਮਾਨ 42.7 ਡਿਗਰੀ ਤੱਕ ਪਹੁੰਚ ਗਿਆ ਹੈ, ਜੋ ਸੂਬੇ ਵਿੱਚੋਂ ਸਭ ਤੋਂ ਵੱਧ ਹੈ। ਇਸੇ ਤਰ੍ਹਾਂ ਘੱਟੋ ਘੱਟ ਤਾਪਮਾਨ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ। ਸਾਰੇ ਜ਼ਿਲ੍ਹਿਆਂ ਵਿੱਚ ਹੀ ਇਹ 20 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਅਗਲੇ 48 ਘੰਟਿਆਂ ਤੱਕ ਤਾਪਮਾਨ ਦੇ ਵਿੱਚ ਜ਼ਿਆਦਾ ਬਦਲਾਅ ਨਹੀਂ ਆਵੇਗਾ ਅਤੇ ਉਸ ਤੋਂ ਬਾਅਦ 2 ਤੋਂ 3 ਡਿਗਰੀ ਦਾ ਹੋਰ ਵਾਧਾ ਵੀ ਹੋ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਵੀ ਕੋਈ ਸੰਭਾਵਨਾ ਨਹੀਂ ਜਤਾਈ ਜਾ ਰਹੀ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਹਾਲਾਂਕਿ ਵਿਭਾਗ ਦੇ ਵੱਲੋਂ ਇਸ ਹਫ਼ਤੇ ਲਈ ਫਿਲਹਾਲ ਕਿਸੇ ਕਿਸਮ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਜਦਕਿ Punjab ਦੇ ਨਾਲ ਲੱਗਦੇ ਸੂਬਿਆਂ ਵਿੱਚ ਇਸ ਹਫ਼ਤੇ ਲੂ ਦਾ ਯੈਲੋ ਅਲਰਟ ਹੈ। ਉਧਰ ਹੀ Punjab ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। ਤਾਂ ਬਿਲਕੁਲ Punjab ਸਰਕਾਰ ਦੇ ਵੱਲੋਂ ਇਹ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। ਵੱਡੇ ਪੱਧਰ ਤੇ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਨੇ। ਇੱਕ ਪਾਸੇ 56 ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਨੇ, ਪਰ ਦੂਜੇ ਪਾਸੇ 166 ਨਾਇਬ ਤਹਿਸੀਲਦਾਰਾਂ ਦੇ ਵੀ ਤਬਾਦਲੇ ਕੀਤੇ ਗਏ ਨੇ। ਤਾਂ ਲਿਸਟ ਪੂਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਇੱਕ ਬਿਆਨ ਵੀ ਸਾਹਮਣੇ ਆਇਆ ਹੈ। ਤਾਂ ਫਿਲਹਾਲ ਦੇ ਲਈ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।